ਸਲੂਟ ਕਰਦਾ ਐਨ ਆਰ ਆਈ ਭਰਾਵਾਂ ਦਾ ਤੇ ਇੱਕ ਕਰਨ ਬਾਈ ਜੀ ਨੇ ਆਸਟ੍ਰੇਲੀਆ ਤੋਂ, ਜਿਨ੍ਹਾਂ ਨੇ ਮੇਰੀ ਲੱਖ ਰੁਪਏ ਦੀ ਮਦਦ ਕਰੀ। ਉਹ ਤੋਂ ਬਾਅਦ karan aujla ਜੀ ਨੇ ਸਿੰਗਰ, ਜਿਨ੍ਹਾਂ ਨੇ ਮੇਰੀ ਬਾਂਹ ਫੜੀ ਤੇ ਅੱਜ ਇਹ ਘਰ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ, ਇਹਨਾਂ ਐਨ ਆਰ ਆਈ ਭਰਾਵਾਂ ਤੇ karan aujla ਬਾਈ ਕਰਕੇ ਅੱਜ ਉਹ ਬਚ ਗਈ।
ਅ, ਜਿਹੜੇ ਐਨ ਆਰ ਆਈਜ਼ ਨੇ ਜਿਨ੍ਹਾਂ ਨੇ ਮਦਦ ਕੀਤੀ ਹੈ, ਜਿਵੇਂ karan aujla ਜਿਹੜੇ ਗਾਇਕ ਹੈ, ਉਹਨਾਂ ਨੇ ਤੁਹਾਡੀ ਮਦਦ ਕੀਤੀ ਹੈ ਤੇ ਕਿੰਨੀ ਕਿੰਨੀ ਮਦਦ ਕੀਤੀ ਹੈ?
ਨੌ ਕੁ ਲੱਖ ਰੁਪਏ ਦੇ ਨੀਅਰ ਅਮਾਊਂਟ ਪੈਂਡਿੰਗ ਸੀਗੀ, ਜਿਹੜੀ ਅਮਾਊਂਟ ਕਰਨ ਬਾਈ ਜੀ ਨੇ ਇਹ ਉਹਨਾਂ ਨੇ ਮੇਰੀ ਉਹ ਸਾਰੀ ਅਮਾਊਂਟ ਡਾਇਰੈਕਟ ਮੇਰੇ ਅਕਾਊਂਟ 'ਚ ਪਾਤੀ ਤੇ ਮੈਨੂੰ ਕਾਲ ਕਰਕੇ ਕਿਹਾ ਕਿ ਬੈਂਕ ਜਾ ਤੇ ਤੇਰਾ ਅਕਾਊਂਟ ਕਲੀਅਰ ਹੋ ਗਿਆ।
ਤੇ ਅ, ਉਸ ਤੋਂ ਪਹਿਲਾਂ ਤੁਸੀਂ karan aujla ਨੂੰ ਜਾਣਦੇ ਸੀ?
ਨਹੀਂ, ਗਾਣੇ ਜ਼ਰੂਰ ਸੁਣਦਾ ਸੀਗਾ ਬਟ ਜਾਣਦਾ ਨਹੀਂ ਸੀਗਾ ਤੇ ਸੋਸ਼ਲ ਮੀਡੀਆ ਦੇ ਥਰੂ ਹੀ ਜਦ ਮੈਸੇਜ ਆਇਆ, ਮੇਰੀ ਗੱਲਬਾਤ ਹੋਈ, ਫਿਰ ਪਤਾ ਲੱਗਿਆ ਕਿ karan aujla ਬਾਈ ਖੁਦ ਇੱਕ ਇੰਨੀ ਅਹ, ਚੰਗੀ ਰੂਹ ਨੇ ਜਿਹੜੇ ਇਕੱਲੀ ਮੇਰੀ ਨਹੀਂ, ਅੱਜ ਤੱਕ ਤਾਂ ਮਿਲੀ ਨਹੀਂ। ਭਗਵੰਤ ਮਾਨ ਸਾਹਿਬ ਨੂੰ ਮੈਂ ਦੋ ਵਾਰ ਮਿਲਿਆ। ਮਾਨ ਸਾਹਿਬ ਵੀ ਇਹੀ ਕਹਿ ਕੇ ਕਹਿ ਦਿੰਦੇ ਆ ਕਰਾਂਗੇ, ਬਟ ਅੱਜ ਤੱਕ ਕੁਝ ਨਹੀਂ ਹੋਇਆ। ਪਿਛਲੇ ਸੱਤ ਅੱਠ ਸਾਲਾਂ ਤੋਂ ਮੈਂ ਇੱਕ ਪੀਐਨ ਦੀ ਜੋਬ ਲਈ ਤਰਸ ਰਿਹਾ। ਤੁਹਾਡਾ ਦਿਲੋਂ ਧੰਨਵਾਦ ਕਿ ਤੁਸੀਂ ਮੇਰੇ ਮੇਰੇ ਤੇ ਇਸ ਗਰੀਬ ਤੇ ਆਪਣਾ ਹੱਥ ਰੱਖਿਆ ਔਰ ਰੱਬ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੇ ਇਹੀ ਕਹੂੰਗਾ ਕਿ ਜਿਸ ਦਿਨ ਮੈਨੂੰ ਮਿਲਣ ਦਾ ਮੌਕਾ ਮਿਲਿਆ ਤਾਂ ਮੈਂ ਜ਼ਰੂਰ, ਚਾਹੇ ਤੁਸੀਂ ਕਿਸੇ ਵੀ ਕੋਨੇ 'ਚ ਬੈਠੇ ਹੋ, ਮੈਨੂੰ ਸੁਣ ਰਹੇ ਹੋ, ਮੈਂ ਜ਼ਰੂਰ ਤੁਹਾਨੂੰ।
ਅ, ਸਤਿ ਸ਼੍ਰੀ ਅਕਾਲ ਜੀ, Punjab Tak ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਅਸੀਂ Punjab Tak ਤੇ ਪੰਜਾਬ ਦੇ ਵੱਖ-ਵੱਖ ਉਹਨਾਂ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਰਹਿੰਦੇ ਹਾਂ ਜਿਹੜੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ ਖੱਟਦੀਆਂ ਨੇ। ਇਹਨਾਂ 'ਚ ਕਈ ਕਲਾਕਾਰ ਹੁੰਦੇ ਨੇ ਤੇ ਕਈ ਖਿਡਾਰੀ ਵੀ ਹੁੰਦੇ ਨੇ। ਅੱਜ ਅਸੀਂ ਤੁਹਾਨੂੰ ਅਜਿਹੇ ਹੀ ਖਿਡਾਰੀ ਨਾਲ ਮਿਲਾਉਣ ਜਾ ਰਹੇ ਹਾਂ ਜਿਹਦਾ ਨਾਮ ਹੈ ਤਰੁਣ ਸ਼ਰਮਾ, ਜਿਹਨੇ ਕਿ ਖੰਨੇ ਦੇ ਇੱਕ ਛੋਟੇ ਜਿਹੇ ਇਲਾਕੇ 'ਚੋਂ ਉੱਠ ਕੇ, ਗਰੀਬੀ ਦੇ ਵਿੱਚੋਂ ਉੱਠ ਕੇ ਵਿਦੇਸ਼ਾਂ ਦੇ ਵਿੱਚ ਝੰਡੇ ਗੱਡੇ ਨੇ। ਤੇ ਸਾਡੇ ਨਾਲ ਮੌਜੂਦ ਨੇ ਤਰੁਣ ਸ਼ਰਮਾ ਤੇ ਉਹਨਾਂ ਨਾਲ ਗੱਲਬਾਤ ਕਰਵਾਉਂਦੇ ਹਾਂ ਤੁਹਾਡੀ। ਅ, ਤਰੁਣ ਜੀ, ਬਹੁਤ ਬਹੁਤ ਸਵਾਗਤ ਹੈ Punjab Tak ਤੇ ਤੁਹਾਡਾ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਤੁਹਾਨੂੰ ਤੇ ਸਾਰੇ ਭੈਣ ਭਰਾ ਜਿਹੜੇ ਦੇਖ ਰਹੇ ਨੇ, ਤੇ ਦਿਲੋਂ ਧੰਨਵਾਦ, ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਕਦੇ ਸੋਚਿਆ ਨਹੀਂ ਸੀ ਕਿ ਇੱਕ ਗਰੀਬ ਬੱਚਾ, ਇੱਕ ਗਰੀਬ ਪਰਿਵਾਰ ਦਾ ਬੱਚਾ ਅੱਜ ਇੰਨਾ ਕੁਛ ਅਚੀਵ ਕਰੂਗਾ, ਉਹ ਵੀ ਤੁਹਾਡੇ ਪ੍- ਪਿਆਰ ਤੇ ਦੁਆਵਾਂ ਨਾਲ। ਸੋ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਹੀ।
ਤਰੁਣ ਜੀ, ਅ, ਤੁਸੀਂ ਕਿਹੜੀ ਗੇਮ ਖੇਡਦੇ ਹੋ ਤੇ ਕਿੱਥੇ ਤੱਕ ਖੇਡੇ ਹੋ, ਇਹ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਦੱਸ ਦਿਓ।
ਮੈਂ ਪੈਰਾ ਕਰਾਟੇ ਖੇਡਦਾ ਤੇ ਮੈਂ ਅਠਾਰਾਂ ਕੰਟਰੀਆਂ 'ਚ ਮੈਡਲਿਸਟ ਹਾਂ, ਅਹ ਜਿਹਦੇ ਵਿੱਚ ਦੋ ਏਸ਼ੀਅਨ ਚੈਂਪੀਅਨਸ਼ਿਪ ਨੇ। ਤੇ ਮਾਣ ਵਾਲੀ ਗੱਲ ਹੈ ਮੇਰੇ ਲਈ ਕਿ ਮੈਂ ਪੰਜਾਬ ਦੇ ਲਈ ਹਿਸਟਰੀ ਬਣਾਈ ਹੈ। ਅੱਜ ਤੋਂ ਪਹਿਲਾਂ ਪੈਰਾ ਕਰਾਟੇ ਦੇ ਵਿੱਚ ਏਸ਼ੀਅਨ ਚੈਂਪੀਅਨਸ਼ਿਪ 'ਚ ਕਿਸੇ ਦੇ ਮੈਡਲ ਨਹੀਂ ਸੀਗੇ, ਮੈਂ ਉਹ ਦੋ ਵਾਰ ਲਿਆ ਕੇ ਆਪਣੇ ਸਿਰ 'ਤੇ ਇੱਕ ਹਿਸਟਰੀ ਦਾ ਤਾਜ ਸਾਜਿਆ। ਬਟ ਇਹ ਜਿਹੀ ਹਿਸਟਰੀ ਕਿਸੇ ਨੇ ਅੱਜ ਤੱਕ ਪੁੱਛਿਆ ਹੀ ਨਹੀਂ ਮੈਨੂੰ ਗੌਰਮੈਂਟ ਵੱਲੋਂ।
ਤੇ ਤੁਸੀਂ ਐਡੀ ਦੂਰ ਤੱਕ ਖੇਡ ਕੇ ਆਏ ਹੋ, ਨਾਮ ਵੀ ਰੋਸ਼ਨ ਕੀਤਾ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ, ਪੰਜਾਬ ਦਾ ਨਾਂ ਰੋਸ਼ਨ ਕੀਤਾ, ਦੇਸ਼ ਦਾ ਨਾਂ ਰੋਸ਼ਨ ਕੀਤਾ, ਤੇ ਤੁਹਾਨੂੰ ਉਹਦੇ ਬਦਲੇ ਦੇ ਵਿੱਚ ਕਿੰਨਾ ਕੁ ਸਨਮਾਨ ਮਿਲਿਆ?
ਕੁਛ ਵੀ ਨਹੀਂ ਮਿਲਿਆ ਅੱਜ ਤੱਕ। ਲੋਕਾਂ ਵੱਲੋਂ ਜੋ ਮਿਲਿਆ, ਪਿਆਰ ਮਿਲਿਆ, ਆਸ਼ੀਰਵਾਦ ਮਿਲਿਆ, ਮਾਵਾਂ ਦਾ, ਭੈਣਾਂ ਦਾ ਪਿਆਰ ਮਿਲਿਆ, ਉਹੀ ਮਿਲਿਆ। ਸਰਕਾਰੀ ਸਰਕਾਰੀ ਦੁਆਰੇ ਅੱਜ ਤੱਕ ਇੱਕ ਰੁਪਏ ਦੀ ਮਦਦ ਨਹੀਂ ਹੋਈ। ਨੌਕਰੀਆਂ ਦੇ ਵਿੱਚੋਂ ਸਾਡੇ ਨਾਲ ਵਿਤਕਰਾ ਹੋ ਰਿਹਾ। ਪਹਿਲੇ ਇਨਕਮ ਟੈਕਸ ਦੀ ਜੋਬ ਭਰੀ ਸੀ, ਉਹ 'ਚ ਨੈਸ਼ਨਲ ਤੇ ਸਟੇਟ ਵਾਲਿਆਂ ਨੂੰ ਇਹਨਾਂ ਨੇ ਰੱਖ ਲਿਆ ਤੇ ਮੈਨੂੰ ਪੈਂਡਿੰਗ 'ਚ ਪਾਤਾ। ਆ ਹੁਣ ਫੇਰ ਪੰਜਾਬ ਸਰਕਾਰ ਨੇ ਸੁਪਰਵਾਈਜ਼ਰ ਪਲੱਸ ਕੋਚਾਂ ਦੀਆਂ ਪੋਸਟਾਂ ਕੱਢੀਆਂ ਸੀ, ਉਹਦੇ ਵਿੱਚ ਮੇਰਾ ਇੰਟਰਵਿਊ 'ਚ ਨਾਮ ਪਾਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਲਿਸਟ 'ਚੋਂ ਨਾਮ ਕੱਢਤਾ।
ਅ, ਤੇ ਮੈਂ ਦਰਸ਼ਕਾਂ ਨੂੰ ਇੱਕ ਵਾਰੀ ਇਹ ਵੀ ਦੱਸਣਾ ਚਾਹਾਂਗਾ, ਇਹ ਪੈਰਾ ਕਰਾਟੇ ਪੈਰਾ ਕਰਾਟੇ ਕੀ ਹੈ? ਇੱਕ ਨਾਰਮਲ ਬੰਦਾ ਜਿਹੜਾ ਕਰਾਟੇ ਕਰਦਾ ਉਹ ਸਿੰਪਲ ਖਿਡਾਰੀ ਹੁੰਦਾ, ਤੇ ਪੈਰਾ ਕਰਾਟੇ ਇਹ ਹੈ ਜਿਹਦੇ ਵਿੱਚ ਜੇ ਕੋਈ ਖਿਡਾਰੀ ਡਿਸੇਬਲ ਹੁੰਦਾ, ਡਿਸੇਬਲ ਖਿਡਾਰੀਆਂ ਦੀ ਜਿਹੜੀ ਗੇਮ ਹੈ ਉਹ ਪੈਰਾ ਕਰਾਟੇ ਹੁੰਦੀ ਹੈ। ਤੇ ਪੈਰਾ ਕਰਾਟੇ ਖਿਡਾਰੀਆਂ ਦੇ ਵਿੱਚੋਂ ਤਰੁਣ ਸ਼ਰਮਾ ਨੇ ਇੰਟਰਨੈਸ਼ਨਲ ਲੈਵਲ 'ਤੇ ਨਾਮ ਖੱਟਿਆ, ਤੇ ਇਹਨਾਂ ਦਾ ਇਹ ਇਲਜ਼ਾਮ ਹੈ ਵੀ ਸਰਕਾਰਾਂ ਨੇ ਕਿਸੇ ਨੇ ਇਹਨਾਂ ਨੂੰ ਪੁੱਛਿਆ ਨਹੀਂ ਤੇ ਨੌਕਰੀ ਦੇ ਵਾਸਤੇ ਵੀ ਨਹੀਂ, ਕਿਉਂਕਿ ਜੇ ਕੋਈ ਖਿਡਾਰੀ ਇੰਟਰਨੈਸ਼ਨਲ ਪੱਧਰ 'ਤੇ ਕੋਈ ਮੈਡਲ ਲੈ ਕੇ ਆਉਂਦਾ ਤੇ ਉਹਨਾਂ ਨੂੰ ਨੌਕਰੀ ਵੀ ਹੁੰਦੀ ਹੈ ਤੇ ਸਨਮਾਨ ਵੀ ਹੁੰਦਾ। ਤੇ ਇਹ ਸਰਕਾਰ 'ਤੇ ਦੋਸ਼ ਲਗਾ ਰਹੇ ਨੇ। ਤੇ ਹੋਰ ਕਿੰਨੀਆਂ ਕੁ ਮੁਸ਼ਕਲਾਂ ਤੁਹਾਨੂੰ ਝੱਲਣੀਆਂ ਪਈਆਂ ਨੇ?
ਮੁਸ਼ਕਿਲਾਂ ਹੁਣ ਤੋਂ ਲੈ ਕੇ ਅੱਜ ਮੇਰਾ ਸਤਾਈ ਸਾਲ ਦਾ ਕਰੀਅਰ ਹੋ ਗਿਆ ਗੇਮ ਦਾ, ਸਤਾਈ ਸਾਲ ਹੋ ਗਏ ਮੈਂ ਕਰਾਟੇ ਕਰ ਰਿਹਾ। ਦੇਖੋ, ਮੁਸ਼ਕਿਲਾਂ ਐ ਸੀ, ਪਹਿਲੇ ਮੈਂ ਬਿਮਾਰੀ ਨਾਲ ਲੜਿਆ, ਉਹ ਤੋਂ ਬਾਅਦ ਜਦ ਹੋਸ਼ ਸੁੱਧ ਆਈ ਤਾਂ ਫਾਈਨੈਂਸ਼ੀਅਲੀ ਕੰਡੀਸ਼ਨ ਨਾਲ ਲੜਿਆ, ਤੇ ਹੁਣ ਮੈਂ ਇੱਕ ਛੋਟੀ ਜਿਹੀ ਨੌਕਰੀ ਪਿੱਛੇ ਫਾਈਟ ਕਰ ਰਿਹਾ।
ਤੇ ਪਰਿਵਾਰ ਦਾ ਗੁਜ਼ਾਰਾ?
ਸਬਜ਼ੀ ਦੀ ਰੇਹੜੀ ਲਾ ਕੇ ਕਰਦੇ ਸੀਗੇ, ਤੇ ਆਹ ਜਿਹੜਾ ਇਹ ਆਪਣਾ ਜਿੱਥੇ ਤੁਸੀਂ ਬੈਠੇ ਹੋ, ਇਹ ਘਰ ਬੈਂਕ ਲੋਨ ਗਿਰਵੀ ਸੀਗਾ। ਸੋ ਮੈਂ ਦਿਲੋਂ ਸਲੂਟ ਕਰਦਾ ਐਨ ਆਰ ਆਈ ਭਰਾਵਾਂ ਦਾ ਤੇ ਇੱਕ ਕਰਨ ਬਾਈ ਜੀ ਨੇ ਆਸਟ੍ਰੇਲੀਆ ਤੋਂ, ਜਿਨ੍ਹਾਂ ਨੇ ਮੇਰੀ ਲੱਖ ਰੁਪਏ ਦੀ ਮਦਦ ਕਰੀ। ਉਹ ਤੋਂ ਬਾਅਦ karan aujla ਜੀ ਨੇ ਸਿੰਗਰ, ਜਿਨ੍ਹਾਂ ਨੇ ਮੇਰੀ ਬਾਂਹ ਫੜੀ, ਤੇ ਅੱਜ ਇਹ ਘਰ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ, ਇਹਨਾਂ ਐਨ ਆਰ ਆਈ ਭਰਾਵਾਂ ਤੇ karan aujla ਬਾਈ ਕਰਕੇ ਅੱਜ ਉਹ ਬਚ ਗਈ। ਸੋ ਮੈਂ ਦਿਲੋਂ ਧੰਨਵਾਦ ਕਰਦਾ ਸਾਰੇ ਹੀ ਐਨ ਆਰ ਆਈ ਭਰਾ ਇੰਡੀਆ ਤੇ ਪੰਜਾਬ ਦੇ, ਤੇ ਜਿੰਨੇ ਜਿੰਨੇ ਵੀ ਜਿੰਨੇ ਜੋਗੇ ਮੈਨੂੰ ਸਪੋਰਟ ਕਰੀ, ਮੈਂ ਦਿਲੋਂ ਧੰਨਵਾਦ ਕਰਦਾ ਸਾਰਿਆਂ।
ਅ, ਜਿਹੜੇ ਐਨ ਆਰ ਆਈਜ਼ ਨੇ ਜਿਨ੍ਹਾਂ ਨੇ ਮਦਦ ਕੀਤੀ ਹੈ, ਜਿਵੇਂ karan aujla ਜਿਹੜੇ ਗਾਇਕ ਹੈ, ਉਹਨਾਂ ਨੇ ਤੁਹਾਡੀ ਮਦਦ ਕੀਤੀ ਹੈ, ਤੇ ਕਿੰਨੀ ਕਿੰਨੀ ਮਦਦ ਕੀਤੀ ਹੈ?
ਨੌ ਕੁ ਲੱਖ ਰੁਪਏ ਦੇ ਨੀਅਰ ਅਮਾਊਂਟ ਪੈਂਡਿੰਗ ਸੀਗੀ, ਜਿਹੜੀ ਅਮਾਊਂਟ ਕਰਨ ਬਾਈ ਜੀ ਨੇ ਉਹਨਾਂ ਨੇ ਮੇਰੀ ਉਹ ਸਾਰੀ ਅਮਾਊਂਟ ਡਾਇਰੈਕਟ ਮੇਰੇ ਅਕਾਊਂਟ 'ਚ ਪਾਤੀ ਤੇ ਮੈਨੂੰ ਕਾਲ ਕਰਕੇ ਕਿਹਾ ਕਿ ਬੈਂਕ ਜਾ ਤੇ ਤੇਰਾ ਅਕਾਊਂਟ ਕਲੀਅਰ ਹੋ ਗਿਆ। ਤੇ ਉਹ ਤੋਂ ਪਹਿਲਾਂ ਇੱਕ ਲੱਖ ਰੁਪਈਆ ਮੈਨੂੰ ਆਸਟ੍ਰੇਲੀਆ ਤੋਂ ਆਇਆ, ਉਹਨਾਂ ਨੇ ਬਿਨਾਂ ਦੇਖੇ ਬਿਨਾਂ ਸੋਚੇ ਪੰਜ ਮਿੰਟ 'ਚ ਲੱਖ ਰੁਪਈਆ ਮੇਰੇ ਅਕਾਊਂਟ 'ਚ ਪਾਤਾ। ਉਹਨਾਂ ਦਾ ਨਾਮ ਵੀ ਕਰਨ ਹੈ।
ਯਾਨੀ ਕਿ ਕਰਨ ਨਾਮ ਤੁਹਾਡੇ ਨਾਲ ਵੈਸੇ ਵਧੀਆ ਜੁੜਿਆ ਹੋਇਆ।
ਜੀ, ਮੈਨੂੰ ਲੱਗਦਾ ਕਿ ਇਨ ਫਿਊਚਰ ਮੈਨੂੰ ਕਰਨ ਨਾਮ ਹੀ ਸ਼ੂਟ ਕਰੂਗਾ ਤੇ ਰੱਬ ਕਰੇ ਕਿ ਪਰਮਾਤਮਾ ਇਹਨਾਂ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਦੇਖੋ, ਮੈਂ ਦੇ ਸਕਦਾ, ਸਿਰਫ ਦੁਆ ਦੇ ਸਕਦਾ।
ਤੇ ਤੁਸੀਂ karan aujla ਜੀ ਨੇ ਤੁਹਾਡੀ ਮਦਦ ਕੀਤੀ ਹੈ, ਬਾਕੀ ਐਨ ਆਰ ਆਈ ਭਰਾਵਾਂ ਨੇ ਵੀ ਤੁਹਾਡੀ ਮਦਦ ਕੀਤੀ ਹੈ, ਤੇ ਤੁਸੀਂ karan aujla ਦੇ ਸੰਪਰਕ ਦੇ ਵਿੱਚ ਕਿੱਦਾਂ ਆਏ?
ਸੋਸ਼ਲ ਮੀਡੀਆ ਦੇ ਥਰੂ ਆਇਆ, ਤੁਹਾਡੇ ਭਰਾਵਾਂ ਕਰਕੇ, ਜਿਹੜੇ ਵੀ ਇਲੈਕਟ੍ਰਿਕ ਮੀਡੀਆ ਜਾਂ ਕਿਸੇ ਹੋਰ ਮੀਡੀਆ ਜਿਨ੍ਹਾਂ ਨੇ ਮੇਰੀ ਬਾਈਟਸ ਕਰੀਆਂ, ਤੇ ਦਿਲੋਂ ਸ਼ੁਕਰੀਆ ਕਰਦਾ ਕਿ ਹੁਣ ਤੱਕ ਮੇਰਾ ਸਾਥ ਤੁਸੀਂ ਦਿੱਤਾ। ਤੁਸੀਂ ਇੱਕ ਰਿਐਲਿਟੀ ਦਿਖਾਈ ਕਿ ਪੰਜਾਬ ਦੇ ਵਿੱਚ ਇਹ ਕੁਝ ਹੋ ਰਿਹਾ। ਝੂਠੀ ਵਾਹ ਵਾਹ ਬਥੇਰੇ ਖੱਟ ਰਹੇ ਨੇ, ਲੇਕਿਨ ਰਿਐਲਿਟੀ ਦਿਖਾਈ। ਸੋ ਮੈਂ ਦਿਲੋਂ ਧੰਨਵਾਦ ਕਰਦਾ ਹਰ ਇੱਕ ਉਸ ਮੀਡੀਆ ਪਰਸਨ ਦਾ ਜਿਹਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੀ ਆਵਾਜ਼ ਨੂੰ ਬੁਲੰਦ ਕਰਿਆ ਤੇ ਲੋਕਾਂ ਤੱਕ ਸੱਚਾਈ ਦਿਖਾਈ।
ਤੇ ਅ, ਉਸ ਤੋਂ ਪਹਿਲਾਂ ਤੁਸੀਂ karan aujla ਨੂੰ ਜਾਣਦੇ ਸੀ?
ਨਹੀਂ, ਗਾਣੇ ਜ਼ਰੂਰ ਸੁਣਦਾ ਸੀਗਾ ਬਟ ਜਾਣਦਾ ਨਹੀਂ ਸੀਗਾ। ਤੇ ਸੋਸ਼ਲ ਮੀਡੀਆ ਦੇ ਥਰੂ ਹੀ ਜਦ ਮੈਸੇਜ ਆਇਆ, ਮੇਰੀ ਗੱਲਬਾਤ ਹੋਈ, ਫਿਰ ਪਤਾ ਲੱਗਿਆ ਕਿ karan aujla ਬਾਈ ਖੁਦ ਇੱਕ ਇੰਨੀ ਚੰਗੀ ਰੂਹ ਨੇ ਜਿਹੜੇ ਇਕੱਲੀ ਮੇਰੀ ਨਹੀਂ ਕਈ ਹੋਰ ਸਮਾਜ ਦੇ ਵਿੱਚ ਹੈਲਪ ਕਰ ਰਹੇ ਨੇ ਲੋਕਾਂ ਦੀ।
ਇਹ ਅ, ਤੁਹਾਨੂੰ ਪਤਾ ਹੈ karan aujla ਦਾ ਜਿਹੜਾ ਪਿੰਡ ਹੈ ਆਪਣੇ ਤੋਂ ਪੰਦਰਾਂ ਕਿਲੋਮੀਟਰ ਦੂਰ ਹੀ ਹੈ ਖੰਨੇ ਤੋਂ?
ਜੀ ਹਾਂਜੀ, ਉਹ ਵੀ ਮੈਨੂੰ ਪਿਛਲੇ ਮਹੀਨੇ ਹੀ ਪਤਾ ਲੱਗਿਆ, ਕੰਗਰਾਲੀ ਆਪਣੇ ਇੱਥੇ ਪਿੰਡ ਹੈ, ਉੱਥੇ ਦੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਸ ਦਿਨ ਮੈਂ ਆਇਆ ਤਾਂ ਸਪੈਸ਼ਲ ਦਿਨ ਮੈਂ ਆਊਂਗਾ। ਤੇ ਉਹ ਤੋਂ ਬਾਅਦ ਪਰਮੀ ਪਰਮੀਸ਼ ਵਰਮਾ ਜੀ ਦਾ ਵੀ ਆਇਆ ਮੈਨੂੰ ਮੈਸੇਜ, ਉਹ ਕਹਿ ਰਹੇ ਸੀਗੇ, ਕਹਿੰਦੇ ਕਿ ਉਹ ਆਉਣਾ ਸੀਗਾ ਉਹਨਾਂ ਨੇ ਖੰਨੇ, ਬਟ ਕੁਝ ਰੀਜ਼ਨ ਕਰਕੇ ਹੁਣ ਮੈਨੂੰ ਉਹਨਾਂ ਨੇ ਆਪਣੇ ਘਰੇ ਪਟਿਆਲੇ ਬੁਲਾਇਆ ਡਿਨਰ 'ਤੇ ਕਿ ਤੂੰ ਪਟਿਆਲੇ ਆ, ਅਸੀਂ ਬਹਿੰਦੇ ਹਾਂ ਤੇ ਅੱਗੇ ਰਾਬਤਾ ਕਰਦੇ ਹਾਂ।
ਤੇ ਜਿੱਦਾਂ ਤੁਸੀਂ ਦੱਸਿਆ ਵੀ karan aujla ਜੀ ਨੇ ਤੁਹਾਡੀ ਮਦਦ ਕੀਤੀ ਹੈ, ਪਰਮੀਸ਼ ਵਰਮਾ ਤੁਹਾਨੂੰ ਸਪੋਰਟ ਕਰਨ ਨੂੰ ਤਿਆਰ ਨੇ, ਤੇ ਜਿਹੜਾ ਤੁਹਾਡੇ ਤੇ ਕਰਜ਼ਾ ਸੀਗਾ, ਕਿੰਨਾ ਕਰਜ਼ਾ ਸੀ ਤੇ ਕਿੱਦਾਂ ਚੜਿਆ ਸੀ ਇਹ?
ਮੇਰੇ 'ਤੇ ਟੋਟਲ ਬਾਰਾਂ ਲੱਖ ਦਾ ਕਰਜ਼ਾ ਸੀਗਾ। ਤੇ ਫਾਦਰ ਸਾਹਿਬ, ਦੇਖੋ ਇੱਕ ਫਾਦਰ ਦਾ ਦਿਲ ਤਾਂ ਫਾਦਰ ਦਾ ਹੁੰਦਾ ਜੀ। ਜਦ ਮੈਂ ਖੇਡਣ ਜਾਂਦਾ ਸੀਗਾ ਤਾਂ ਪਾਪਾ ਕੋਲ ਪੈਸੇ ਨਹੀਂ ਹੁੰਦੇ ਸੀ, ਕਿਉਂ ਸਬਜ਼ੀ ਦੀ ਰੇਹੜੀ ਦਾ ਲਾਂ ਕੰਮ ਸੀਗਾ, ਉਹੀ ਸੌ ਡੇਢ ਸੌ ਰੁਪਏ ਘਰ ਦੇ ਖਰਚੇ ਲਈ ਨਿਕਲ ਜਾਂਦੇ ਸੀ। ਫਿਰ ਸਟੱਡੀ ਸੀ, ਫਿਰ ਸੌ ਕੰਮ ਹੁੰਦੇ ਸੀਗੇ। ਫਿਰ ਫਾਦਰ ਸਾਹਿਬ ਨੂੰ ਮੈਂ ਕਹਿੰਦਾ ਸੀਗਾ ਕਿ ਮੈਂ ਜਾਣਾ ਜੀ ਖੇਡਣ, ਜਿਵੇਂ ਮਰਜ਼ੀ ਭੇਜੋ। ਤੇ ਫਾਦਰ ਸਾਹਿਬ ਮਜਬੂਰੀ 'ਚ ਕਦੇ ਕਿਸੇ ਤੋਂ ਪੈਸੇ ਫੜ ਲੈਂਦੇ ਸੀ, ਕਦੇ ਕਿਸੇ ਤੋਂ ਪੈਸੇ ਫੜ ਲੈਂਦੇ ਸੀ। ਹੁਣ ਬਾਹਰ ਖੇਡਣ ਲਈ ਘੱਟੋ ਘੱਟ ਨਹੀਂ ਢਾਈ ਤਿੰਨ ਲੱਖ ਰੁਪਏ ਦਾ ਖਰਚਾ ਤਾਂ ਮੋਟਾ ਮੋਟਾ ਲੱਗ ਜਾਂਦਾ ਜੀ। ਬਟ ਕੁਝ ਹੱਦ ਤੱਕ ਮੇਰੀ ਹੈਲਪ ਐਨ ਆਰ ਆਈ ਭਰਾ ਕਰ ਦਿੰਦੇ ਸੀ, ਐਸੋਸੀਏਸ਼ਨਸ ਕਰ ਦਿੰਦੇ ਸੀ ਖ- ਖੰਨੇ ਦੀਆਂ, ਪੂਰੀ ਇੰਡੀਆ ਦੀ ਜਿਹੜੀ ਐਸੋਸੀਏਸ਼ਨ ਨੇ, ਕੁਛ ਹੱਦ ਤੱਕ ਉਹ ਹੈਲਪ ਕਰ ਦਿੰਦੇ ਸੀ, ਕੁਛ ਹੱਦ ਤੱਕ ਮੈਨੂੰ ਲੈ ਕੇ ਜਾਣਾ ਪੈਂਦਾ।
ਤੇ ਤੁਹਾਡਾ ਸਰਕਾਰਾਂ ਪ੍ਰਤੀ ਤੁਹਾਡੀ ਜਿਹੜੀ ਨਾਰਾਜ਼ਗੀ ਹੈ, ਤੇ ਇਹ ਪਤਾ ਲੱਗਿਆ ਜਿੱਦਾਂ ਹੁਣ ਕਰਾਟੇ ਗੇਮ ਹੈ, ਕਹਿੰਦੇ ਵੀ ਇਹ ਸਰਕਾਰ ਦੀ ਲਿਸਟ 'ਚ ਨਹੀਂ ਹੈਗੀ, ਇਹ ਕੀ ਮੋਟਿਵ ਹੈ ਤੇ ਕੀ ਮ- ਮਤਲਬ ਕੀ ਹੈ?
ਦੇਖੋ ਸਰ, ਇਹ ਕਹਿੰਦੇ ਕਿ ਸਰਕਾਰ ਦੀ ਲਿਸਟ ਨਹੀਂ ਹੈਗੀ, ਉਹ ਵੀ ਮੈਂ ਤੁਹਾਡਾ ਡਾਊਟ ਅੱਜ ਦੂਰ ਦੂਰ ਕਰ ਦੇਣਾ। ਅੱਜ ਤੋਂ ਪਹਿਲਾਂ ਜਿਹੜੀ ਕਰਾਟੇ ਗੇਮ ਸੀ ਦੋ ਹਜ਼ਾਰ ਵੀਹ ਦੇ ਵਿੱਚ ਓਲੰਪਿਕ ਦੇ ਵਿੱਚ ਆਈ ਸੀ, ਠੀਕ ਹੈ ਜੀ, ਇੱਕ ਕਲੂ ਹੋਇਆ। ਇਸੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਏਸ਼ੀਅਨ ਗੇਮ ਦੇ ਵਿੱਚ ਕਰਾਟੇ ਦੀਆਂ ਐਂਟਰੀਆਂ ਮੰਗੀਆਂ, ਵਰਲਡ ਦੇ ਵਿੱਚ ਐਂਟਰੀਆਂ ਮੰਗੀਆਂ। ਹੁਣ ਦੱਸੋ ਇਹ ਤੋਂ ਬੜਾ ਪ੍ਰੂਫ ਮੈਂ ਕੀ ਦੇ ਦਾਂ? ਦੂਜਾ, ਸਰਕਾਰੀ ਸਕੂਲਾਂ ਦੇ ਵਿੱਚ, ਸਰਕਾਰੀ ਗੇਮਾਂ ਦੇ ਵਿੱਚ ਸਰਕਾਰੀ ਕਰਾਟੇ ਟੂਰਨਾਮੈਂਟ ਕਰਾਏ ਜਾਂਦੇ ਨੇ, ਉਹ ਸਰਕਾਰੀ ਨਹੀਂ ਹੁੰਦਾ ਸਰ। ਕਾਲਜ ਯੂਨੀਵਰਸਿਟੀ ਦੇ ਵਿੱਚ, ਖੇਲੋ ਇੰਡੀਆ ਦੇ ਵਿੱਚ ਕਰਾਟੇ ਕਰਾਏ ਜਾਂਦੇ, ਉਹ ਸਰਕਾਰੀ ਨਹੀਂ ਹੁੰਦਾ। ਜਦ ਅਸੀਂ ਜੋਬ ਲੈਣ ਜਾਂਦੇ ਹਾਂ ਤਾਂ ਇਹਨਾਂ ਨੂੰ ਓਲੰਪਿਕ ਯਾਦ ਆਉਂਦਾ। ਇਕੱਲੀ ਕਰਾਟੇ ਗੇਮ ਓਲੰਪਿਕ ਦਾ ਪਾਰਟ ਨਹੀਂ ਹੈ, ਕਈ ਹੋਰ ਗੇਮਾਂ ਨੇ ਜਿਹੜੀ ਓਲੰਪਿਕ ਦਾ ਪਾਰਟ ਨਹੀਂ ਹੈ। ਤੁਸੀਂ ਉਹਨਾਂ ਦੇ ਫੰਡ ਵੀ ਇਸ਼ੂ ਕਰ ਰਹੇ ਹੋ, ਤੁਸੀਂ ਡਾਇਰੈਕਟ ਡੀਐਸਪੀ ਭਰਤੀ ਕਰ ਰਹੇ ਹੋ। ਰੀਜ਼ਨ ਕਿਤੇ ਨਾ ਕਿਤੇ ਵਿਤਕਰਾ ਹੋ ਰਿਹਾ। ਮੈਂ ਹੁਣ ਵੀ ਸਰਕਾਰ ਨੂੰ ਇਹੀ ਕਹਿ ਰਿਹਾ ਕਿ ਮੇਰਾ ਕਸੂਰ ਇਹ ਹੈ ਕਿ ਮੈਂ ਹੈਂਡੀਕੈਪਟ ਹਾਂ, ਜਾਂ ਮੈਂ ਆਪਣੇ ਪੰਜਾਬ ਦੇਸ਼ ਨੂੰ, ਆਪਣੇ ਪੰਜਾਬ ਸੂਬੇ ਨੂੰ ਨਸ਼ਿਆਂ ਦੇ ਦਲਦਲ ਚੋਂ ਕੱਢਣ ਦੀ ਮੁਹਿੰਮ ਚਲਾ ਰਿਹਾ। ਮੇਰਾ ਕਸੂਰ ਤਾਂ ਦੱਸਣ, ਮੇਰਾ ਕਸੂਰ ਕੀ ਹੈ?
ਤੇ, ਅਹ, ਹੁਣ ਤੁਸੀਂ ਫਿਰ ਕੀ ਕਰਦੇ ਹੋ ਇਸ ਦੇ ਇਲਾਵਾ?
ਜੀ, ਮੈਂ ਉਹੀ ਬ੍ਰਦਰ ਨਾਲ ਸਬਜ਼ੀ ਦਾ ਕੰਮ ਕਰ ਰਿਹਾ। ਵਰਧਮਾਨ ਸਟੀਲ ਮਿਲ ਲੁਧਿਆਣਾ ਨੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਮੇਰੀ ਮਦਦ ਕਰੀ, ਮੈਨੂੰ ਇੱਕ ਸਕੂਲ 'ਚ free of force karate training ਦੇ ਲਈ ਰੱਖਿਆ ਹੋਇਆ ਤੇ ਮੈਂ ਉਹੀ ਕੰਟੀਨਿਊ ਕਰ।
ਤੇ ਕਿੰਨੇ ਕੁ ਬੱਚੇ ਤੁਸੀਂ ਕਰਾਟੇ ਸਿਖਾ ਰਹੇ ਹੋ?
ਇਸ ਟਾਈਮ ਮੌਜੂਦਾ ਮੇਰੇ ਕੋਲ ਸੱਤਰ ਕੁ ਬੱਚੇ ਨੇ ਜਿਹੜੇ ਗਰੀਬ ਫੈਮਿਲੀ ਦੇ ਸਰਕਾਰੀ ਸਕੂਲਾਂ ਦੇ ਨੇ, ਮੈਂ ਉਹਨਾਂ ਦੀ ਮਦਦ ਕਰ ਰਿਹਾ ਪੂਰੀ।
ਤੇ ਜਿਵੇਂ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਖੇਡਾਂ ਕਰਾਈਆਂ ਜਾਂਦੀਆਂ ਨੇ, ਵੱਖ ਇਹ ਇਸ ਕਰਕੇ ਵੀ ਨਸ਼ਿਆਂ ਤੋਂ ਦੂਰ ਨੌਜਵਾਨਾਂ ਨੂੰ ਰੱਖਿਆ ਜਾਵੇ, ਤੇ ਤੁਹਾਨੂੰ ਉਸ ਦੇ ਵਿੱਚ ਕੋਈ ਹੱਲਾਸ਼ੇਰੀ ਮਿਲੀ?
ਅੱਜ ਤੱਕ ਤਾਂ ਮਿਲੀ ਨਹੀਂ। ਭਗਵੰਤ ਮਾਨ ਸਾਹਿਬ ਨੂੰ ਮੈਂ ਦੋ ਵਾਰ ਮਿਲਿਆ। ਮਾਨ ਸਾਹਿਬ ਵੀ ਇਹੀ ਕਹਿ ਕੇ ਕਹਿ ਦਿੰਦੇ ਆ ਕਰਾਂਗੇ, ਬਟ ਅੱਜ ਤੱਕ ਕੁਝ ਨਹੀਂ ਹੋਇਆ। ਪਿਛਲੇ ਸੱਤ ਅੱਠ ਸਾਲਾਂ ਤੋਂ ਮੈਂ ਇੱਕ ਪੀਐਨ ਦੀ ਜੋਬ ਲਈ ਤਰਸ ਰਿਹਾ। ਮੈਂ ਗ੍ਰੈਜੂਏਟ ਪਰਸਨ ਹਾਂ, ਬੀ ਲਾਇਬ੍ਰੇਰੀ ਕੋਰਸ ਮੈਂ ਕੀਤਾ ਹੋਇਆ, ਡਿਜ਼ਰਵਿੰਗ ਪਰਸਨ ਹਾਂ, ਕੋਈ ਭੀਖ ਤਾਂ ਮੰਗ ਨਹੀਂ ਰਿਹਾ, ਆਪਣਾ ਹੱਕ ਮੰਗ ਰਿਹਾ।
ਤੇ ਪਰਿਵਾਰ 'ਚ ਕੌਣ-ਕੌਣ ਹੈ ਤੇ ਕੌਣ-ਕੌਣ ਕਮਾਉਣ ਵਾਲਾ?
ਹਾਂ, ਪਰਿਵਾਰ 'ਚ ਪਹਿਲੇ ਫਾਦਰ ਸਾਹਿਬ ਸੀਗੇ, ਔਰ ਦੋ ਸਾਲ ਪਹਿਲੇ ਉਹ ਵੀ ਇਹੀ ਸੁਪਨਾ ਦੇਖ ਕੇ ਦੁਨੀਆ ਤੋਂ ਚਲੇ ਗਏ ਕਿ ਮੇਰੇ ਬੇਟੇ ਨੂੰ ਕੁਝ ਨਾ ਕੁਝ ਸਰਕਾਰੀ ਜੋਬ ਮਿਲੂਗੀ ਤਾਂ ਆਪਣੇ ਜੋਗੇ ਹੋ ਜਾਊਗਾ। ਬਟ ਉਹਨਾਂ ਦਾ ਵੀ ਸੁਪਨਾ ਸੁਪਨਾ ਹੀ ਰਹਿ ਗਿਆ ਤੇ ਉਹ ਵਿਚਾਰੇ ਇਹੋ ਜਿਹੇ ਸੀਗੇ, ਹਰੇਕ ਸਰਕਾਰੀ ਦਰਬਾਰੇ ਜਾ ਕੇ ਉਹ ਰੋਏ ਨੇ ਕਿ ਮੇਰੇ ਬੇਟੇ ਦਾ ਟੈਲੈਂਟ ਦੇਖੋ, ਉਹਦਾ ਹੁਨਰ ਦੇਖੋ, ਉਹਦਾ ਅਪਾਹਜਪਨਾ ਨਾ ਦੇਖੋ। ਬਟ ਕਿਤੇ ਨਾ ਕਿਤੇ ਹੁਣ ਵੀ ਦੇਖੋ ਪੂਰਾ ਇੰਡੀਆ ਈਵਨ ਵਰਲਡ ਜਾਗ ਗਿਆ ਮੇਰੇ ਪ੍ਰਤੀ। ਸਰਕਾਰਾਂ ਨੇ ਉਂਗਲਾਂ ਪਾ ਕੇ ਸੁੱਤੀਆਂ ਹੋਈਆਂ ਨੇ।
ਤੇ ਜਿੱਦਾਂ ਤੁਸੀਂ ਦੱਸਿਆ ਵੀ ਅ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਤੁਸੀਂ ਦੋ ਵਾਰ ਮਿਲ ਚੁੱਕੇ ਹੋ, ਹੋਰ ਵੀ ਕਈ ਮੰਤਰੀ ਨੂੰ ਮਿਲੇ ਹੋ, ਅਨੁਰਾਗ ਠਾਕੁਰ ਨੂੰ ਵੀ ਤੁਸੀਂ ਮਿਲੇ ਹੋ, ਤੇ ਕਿਸੇ ਨੇ ਹਜੇ ਤੱਕ ਕੋਈ
ਨਹੀਂ, ਕਿਸੇ ਨੇ ਕੁਝ ਨਹੀਂ ਕਰਿਆ। ਮੈਂ ਰਿਐਲਿਟੀ ਦੱਸ ਰਿਹਾ, ਗਰਾਊਂਡ ਸਟਾਫ ਦੀ ਰਿਐਲਿਟੀ ਆ। ਬੈਠਾ ਦੋ ਵਾਰ ਅਨੁਰਾਗ ਠਾਕੁਰ ਜੀ ਨੂੰ ਮਿਲਿਆ, ਇੱਕ ਵਾਰ ਐਨ ਆਰ ਆਈ ਭਰਾ ਨੇ ਮਿਲਾਇਆ ਸੀਗਾ, ਖੁਦ ਉਹਨਾਂ ਦੇ ਆਫਿਸ ਜਾ ਕੇ ਉਹਨਾਂ ਨੂੰ ਫਾਈਲ ਹੈਂਡ ਓਵਰ ਕਰੀ, ਉਹਨਾਂ ਨੂੰ ਸਿਚੁਏਸ਼ਨ ਦੱਸੀ ਕਿ ਸਰ ਆਹ ਕੁਝ ਹੋ ਰਿਹਾ। ਉਹ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਨੇ, ਉਹਨਾਂ ਨੇ ਮੈਨੂੰ ਪਟਿਆਲੇ ਮਿਲਾਇਆ, ਉੱਥੇ ਵੀ ਆਹੀ ਗੱਲ ਹੋਈ, ਉੱਥੇ ਵੀ ਉਹਨਾਂ ਨੇ ਕਿਹਾ ਕਿ ਕੁਝ ਕਰਾਂਗੇ। ਕਰਦੇ ਕਰਦੇ ਅੱਜ ਦੋ ਸਾਲ ਹੋ ਗਏ ਨੇ, ਕੁਝ ਨਹੀਂ ਹੋ ਰਿਹਾ।
ਤੇ ਅ, ਇੱਕ ਇਹ ਵੀ ਪਤਾ ਲੱਗਿਆ ਸੀ ਵੀ ਡਿਪਾਰਟਮੈਂਟ ਵੱਲੋਂ ਇੱਕ ਲਿਸਟ ਜਾਰੀ ਹੋਈ ਸੀ, ਉਹਦੇ ਵਿੱਚ ਤੁਹਾਡਾ ਨਾਮ ਸੀਗਾ ਜੌਬ ਦੇ ਲਈ, ਉਹ ਕੀ ਮੈਟਰ?
ਹਾਂਜੀ। ਇਹਨਾਂ ਨੇ ਨਾ ਸੁਪਰਵਾਈਜ਼ਰ ਦੀਆਂ ਪੋਸਟਾਂ ਕੱਢੀਆਂ ਸੀ ਤੇ ਉਹਦੇ 'ਚ ਇਹ ਨਹੀਂ ਲਿਖਿਆ ਸੀਗਾ ਕਿ ਕੋਈ ਗੇਮ ਨੂੰ ਰਿਕੋਗਨਾਈਜ਼ ਹੈ ਜਾਂ ਨਹੀਂ ਹੈ। ਦੇਖੋ, ਉਹਨਾਂ ਨੇ ਸਿੱਧਾ ਲਿਖਿਆ ਸੀ ਕਿ ਆਹ ਅਸਾਮੀਆਂ ਭਰੀਆਂ ਨੇ, ਇਹ ਭਰ ਦਿਓ। ਉਹ 'ਚ ਇਹ ਵੀ ਨਹੀਂ ਲਿਖਿਆ ਸੀ ਕਿ ਪੈਰਾ ਵਾਲੇ ਨਹੀਂ ਭਰ ਸਕਦੇ। ਮੈਂ ਭਰਤੀ, ਮੇਰਾ ਹੁਣ ਡਿਪਾਰਟਮੈਂਟ ਨੇ ਸਿਲੈਕਸ਼ਨ ਕਰਕੇ ਮੇਰਾ ਨਾਮ ਲਿਸਟ 'ਚ ਪਾਤਾ ਕਿ ਤ- ਮੇਰੇ ਕੋਲ ਲਿਸਟ ਵੀ ਹੈ, ਜੇ ਤੁਸੀਂ ਕਹੋ ਤਾਂ ਮੈਂ ਉਹ ਵੀ ਤੁਹਾਨੂੰ ਦਿਖਾ ਦੂੰਗਾ। ਹੁਣ ਮੈਂ ਕੀ ਹੋਇਆ, ਮੈਂ ਉਹਦੀ ਤਿਆਰੀ ਕਰ ਰਿਹਾ ਇੰਟਰਵਿਊ ਦੀ ਤੇ ਮੈਂ ਅਗਲੇ ਦਿਨ ਲਿਸਟ ਜਦ ਜਾਰੀ ਹੋਈ, ਉਹ 'ਚ ਮੇਰਾ ਨਾਮ ਹੀ ਨਹੀਂ ਹੈ। ਕੱਲ੍ਹ ਮੈਂ ਸਪੈਸ਼ਲ ਚੰਡੀਗੜ੍ਹ ਜਾ ਕੇ ਆਇਆ, ਉਹ ਕਹਿੰਦੇ ਕਿ ਅਸੀਂ ਪੈਰਾ ਵਾਲੇ ਨਹੀਂ ਰੱਖਣੇ, ਕਰਾਟਾ ਕਰਾਟੇ ਗੇਮ ਓਲੰਪਿਕ ਦਾ ਪਾਰਟ ਨਹੀਂ ਹੈ। ਮੈਂ ਉਹਨਾਂ ਨੂੰ ਇਹ ਵੀ ਕਿਹਾ, ਜੇ ਓਲੰਪਿਕ ਦਾ ਪਾਰਟ ਨਹੀਂ ਹੈ, ਤੁਸੀਂ ਬੱਚਿਆਂ ਦਾ ਕਰੀਅਰ ਕਿਉਂ ਖਰਾਬ ਕਰਦੇ ਹੋ? ਕਿਉਂ ਸਕੂਲ ਗੇਮਾਂ 'ਚ ਤੁਸੀਂ ਕਰਾਟੇ ਕਰਾ ਰਹੇ ਹੋ? ਕਿਉਂ ਯੂਨੀਵਰਸਿਟੀਆਂ 'ਚ ਤੁਸੀਂ ਕਰਾਟੇ ਕਰਾ ਰਹੇ ਹੋ? ਤੁਸੀਂ ਬੰਦ ਕਰਾਓ। ਅੱਜ ਇੱਕ ਤਰ੍ਹਾਂ ਉੱਠਿਆ, ਕੱਲ੍ਹ ਨੂੰ ਜੇ ਤਿੰਨ ਚਾਰ ਲੱਖ ਬੱਚਾ ਉੱਠ ਗਿਆ, ਤੁਹਾਡੀ ਕੁਰਸੀਆਂ ਹਿੱਲ ਜਾਣੀਆਂ। ਹੁਣ ਦੇਖਦੇ ਹਾਂ, ਹੁਣ ਸੋਮਵਾਰ ਮੈਂ ਜਾਣਾ, ਜੇ ਕੁਝ ਨਾ ਬਣਿਆ ਮੈਂ ਉੱਥੇ ਧਰਨੇ ਤੇ ਬੈਠੂੰਗਾ।
ਤੇ ਜਿਵੇਂ ਹੁਣ ਇਹ ਤਾਂ ਰਿਹਾ ਪਾਰਟ ਤੁਹਾਡਾ, ਜਿਵੇਂ ਹੁਣ ਤੁਹਾਡਾ ਕਰਜ਼ ਜਿਹੜਾ ਸੀਗਾ ਉਹ ਤੋਂ ਤੁਸੀਂ ਮੁਕਤ ਹੋ ਚੁੱਕੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਇੱਕ ਨਾ ਖਿਡਾਰੀ ਨੂੰ ਜਦ ਪ੍ਰੈਸ਼ਰ ਨਹੀਂ ਹੁੰਦਾ ਨਾ, ਤਾਂ ਉਹ ਵਧੀਆ ਗੇਮ ਕਰਦਾ, ਨਾਲੇ ਕੋਚਿੰਗ ਵਧੀਆ ਦਿੰਦਾ। ਹੁਣ ਮੈਂ ਆਪਣੀ ਫੀਲਡ 'ਚ ਦੁਬਾਰਾ ਜਾਊਂਗਾ ਜੀ, ਮੈਂ ਕੋਚਿੰਗ ਵੀ ਕਰੂੰਗਾ ਔਰ ਆਪਣੇ ਵਰਗੀ ਖਿਡਾਰੀ ਪੈਦਾ ਕਰੂੰਗਾ, ਜਿਹੜੇ ਇਸੇ ਪੰਜਾਬ ਦੀ ਹਿਸਟਰੀ ਬਣਾਉਣ, ਉਹ ਪੰਜਾਬ ਵਾਪਸ ਲੈ ਕੇ ਆਉਣ। ਜਦ ਕੋਈ ਟੂਰਨਾਮੈਂਟ ਹੁੰਦਾ ਸੀ ਨਾ, ਪੰਜਾਬ ਦੀ ਟੀਮ ਜਾਂਦੀ ਸੀ, ਡਰਦੇ ਹੁੰਦੇ ਸੀ ਕਿ ਆਹ ਪੰਜਾਬੀ ਆ ਗਿਆ ਜੀ, ਫਤਿਹ ਕਰਕੇ ਜਾਣਗੇ। ਇਹ ਜਿਹਾ ਜਜ਼ਬਾ, ਇਹ ਜਿਹਾ ਨਾਂ ਲੈ ਕੇ ਆਊਂਗਾ ਔਰ ਦਸ ਪੰਦਰਾਂ ਪਲੇਅਰ ਇਹੋ ਜਿਹੇ ਬਣਾਊਂਗਾ ਜਿਹਨੂੰ ਦੇਖ ਕੇ ਕਹਿਣਗੇ ਆਹ ਪੰਜਾਬੀ ਕਰਾਟੇ ਦੀ ਟੀਮ ਹੈ।
ਤੇ karan aujla ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ?
ਬਾਈ, ਤੁਹਾਡਾ ਦਿਲੋਂ ਧੰਨਵਾਦ ਕਿ ਤੁਸੀਂ ਮੇਰੇ ਮੇਰੇ ਤੇ ਇਸ ਗਰੀਬ ਤੇ ਆਪਣਾ ਹੱਥ ਰੱਖਿਆ ਔਰ ਰੱਬ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੇ ਇਹੀ ਕਹੂੰਗਾ ਕਿ ਜਿਸ ਦਿਨ ਮੈਨੂੰ ਮਿਲਣ ਦਾ ਮੌਕਾ ਮਿਲਿਆ ਤਾਂ ਮੈਂ ਜ਼ਰੂਰ, ਚਾਹੇ ਤੁਸੀਂ ਕਿਸੇ ਵੀ ਕੋਨੇ 'ਚ ਬੈਠੇ ਹੋ, ਮੈਨੂੰ ਸੁਣ ਰਹੇ ਹੋ, ਮੈਂ ਜ਼ਰੂਰ ਤੁਹਾਨੂੰ ਮਿਲੂੰਗਾ।
ਜਿਵੇਂ ਪੰਜਾਬੀਆਂ ਨੂੰ ਵੈਸੇ ਵੀ ਦਰਿਆ ਦਿਲ ਕਿਹਾ ਜਾਂਦਾ, ਤੇ ਹੁਣ ਜਿੱਦਾਂ ਇੱਦਾਂ ਇਸ ਤਰੀਕੇ ਨਾਲ ਮਦਦ ਕੀਤੀ ਹੈ, ਬਾਕੀ ਹੋਰ ਸਿੰਗਰ ਵੀ ਆ, ਹੋਰ ਵੀ ਕਈ ਕਲਾਕਾਰ ਨੇ ਜਿਹੜੇ ਵਧੀਆ ਮੁਕਾਮ ਤੇ ਨੇ, ਤੇ ਉਹਨਾਂ ਵਾਸਤੇ ਵੀ ਕੋਈ ਸੁਨੇਹਾ ਹੋਏਗਾ?
ਬਸ ਮੈਂ ਇਹੀ ਕਹੂੰਗਾ ਜੀ, ਦੇਖੋ ਤੁਸੀਂ ਪੰਜਾਬ ਦੇ ਪੁੱਤ ਹੋ, ਅੱਜ ਤੁਹਾਡੀ ਲੋੜ ਹੈ ਪੰਜਾਬ ਨੂੰ। ਅੱਜ ਮੇਰੇ ਵਰਗੇ ਕਿੰਨੇ ਹੀ ਖਿਡਾਰੀ ਬੈਠੇ ਨੇ, ਸੋ ਸਪੋਰਟ ਕਰੋ ਉਸ ਪੰਜਾਬ ਨੂੰ ਜੋ ਪੰਜਾਬ ਪਿਛੜ ਗਿਆ, ਉਹਨੂੰ ਵਾਪਸ ਲੈ ਕੇ ਆਈਏ। ਜੋ ਆ ਨਸ਼ੇ ਦੀ ਧਰਤੀ ਕਿਹਾ ਜਾਂਦਾ ਨਾ, ਇਹਨੂੰ ਸੋਨੇ ਦੀ ਧਰਤੀ ਬਣਾ ਥੋੜ੍ਹਾ ਜਿਹਾ ਸਹਿਯੋਗ ਕਰੋ। ਔਰ ਮੈਂ ਵਾਅਦਾ ਕਰਦਾ, ਜਿਹੜੇ ਗਰਾਊਂਡ ਅੱਜ ਖਾਲੀ ਪਏ ਨੇ ਉਹ ਭਰੇ ਜਾਣਗੇ ਜੇ ਉਹ ਨੌਜਵਾਨਾਂ ਨੂੰ ਪੁਸ਼ ਮਿਲੇਗਾ। ਅੱਜ ਜੇ ਮੈਨੂੰ ਨੌਕਰੀ ਮਿਲੀ ਨਾ, ਮੈਂ ਉਹ ਗਰਾਊਂਡ ਭਰਨ 'ਚ ਪੂਰਾ ਪੂਰਾ ਜ਼ੋਰ ਲਾਊਂਗਾ ਕਿ ਉਹ ਜਿਹੜੇ ਅੱਜ ਗਰਾਊਂਡ ਖਾਲੀ ਪਏ ਨੇ ਉਹ ਭਰੇ ਜਾਣ। ਔਰ ਮੈਂ ਇਹੀ ਅਪੀਲ ਬਾਰ-ਬਾਰ ਕਰ ਰਿਹਾ, ਕੋਈ ਭੀਖ ਨਹੀਂ ਮੰਗ ਰਿਹਾ ਮਾਨ ਸਾਹਿਬ ਤੁਹਾਡੇ ਕੋਲ, ਮੈਂ ਆਪਣਾ ਹੱਕ ਮੰਗ ਰਿਹਾ। ਜੇ ਤੁਸੀਂ ਹੁਣ ਵੀ ਮੇਰਾ ਹੱਕ ਨਹੀਂ ਦਿੱਤਾ, ਫਿਰ ਤੁਹਾਡੀ ਸਰਕਾਰ ਜਮਾਂ ਹੀ ਫੇਲ ਹੈ।
ਤੇ ਇਸ ਤੋਂ ਇਲਾਵਾ ਜੇਕਰ ਤੁਹਾਨੂੰ ਅੱਜ ਨੌਕਰੀ ਮਿਲ ਜਾਂਦੀ ਹੈ ਤਾਂ ਅੱਗੇ ਫਿਰ ਕੀ ਕਰੋ?
ਅੱਗੇ ਮੈਂ ਉਹੀ ਦੱਸਿਆ ਤੁਹਾਨੂੰ, ਮੈਂ ਸਮਾਜ ਸੇਵਾ ਕਰੂੰਗਾ ਜੀ। ਮੈਂ ਗਰੀਬ ਬੱਚਿਆਂ ਨੂੰ ਹੁਣ ਵੀ ਟ੍ਰੇਨਿੰਗ ਦੇ ਰਿਹਾ, ਹੈਂਡੀਕੈਪ ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ, ਉਹ ਕੰਟੀਨਿਊ ਰਹੂਗੀ। ਉਹਨਾਂ ਦਾ ਡਾਈਟ ਦਾ ਖਰਚਾ ਮੈਂ ਚੱਕ ਲੂੰਗਾ ਸਾਰਾ।
ਚਲੋ, ਸਾਡੇ ਵੱਲੋਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ। ਬਹੁਤ ਬਹੁਤ ਧੰਨਵਾਦ। ਅਸੀਂ ਗੱਲਬਾਤ ਕੀਤੀ ਤਰੁਣ ਸ਼ਰਮਾ ਦੇ ਨਾਲ, ਜਿਹੜੇ ਕਿ ਇੰਟਰਨੈਸ਼ਨਲ ਲੈਵਲ ਤੇ ਕਈ ਇਨਾਮ ਜਿੱਤ ਚੁੱਕੇ ਨੇ। ਇਹਨਾਂ ਦੇ ਮਨ ਦੇ ਵਿੱਚ ਸਰਕਾਰ ਦੇ ਪ੍ਰਤੀ ਨਾਰਾਜ਼ਗੀ ਨੇ। ਕਈ ਸਰਕਾਰਾਂ ਆਈਆਂ ਤੇ ਗਈਆਂ, ਇਹਨਾਂ ਨੂੰ ਲਾਰੇ ਬਹੁਤ ਲੱਗੇ, ਪਰ ਨੌਕਰੀ ਹਜੇ ਤੱਕ ਨਹੀਂ ਮਿਲੀ। ਦੂਜੇ ਪਾਸੇ karan aujla, ਜਿਹੜੇ ਕਿ ਇੱਕ ਮੰਨਿਆ ਪਰਮੰਨਿਆ ਨਾਮ ਨੇ, ਔਰ ਉਹਨਾਂ ਨੇ ਇਹਨਾਂ ਦੀ ਪਰਿਵਾਰ ਦੀ ਮਦਦ ਕੀਤੀ, ਇਹਨਾਂ ਦਾ ਕਰਜ਼ਾ ਉਤਾਰਿਆ ਤੇ ਮਿਲੇ ਵੀ ਸੋਸ਼ਲ ਮੀਡੀਆ ਦੇ ਰਾਹੀਂ। ਦੂਸਰੇ ਐਨ ਆਰ I ਭਰਾਵਾਂ ਨੇ ਵੀ ਇਹਨਾਂ ਦੀ ਮਦਦ ਕੀਤੀ ਹੈ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ। ਬਾਕੀ ਕਲਾਕਾਰਾਂ ਨੂੰ ਵੀ ਇਹੀ ਅਪੀਲ ਕਰਦੇ ਵੀ ਪੰਜਾਬ ਨੂੰ ਨਸ਼ਿਆਂ ਦੇ ਦਲਦਲ ਦੇ ਵਿੱਚੋਂ ਕੱਢਣ ਲਈ ਪੰਜਾਬ ਦੇ ਖਿਡਾਰੀਆਂ ਦੀ ਵੀ ਮਦਦ ਕੀਤੀ ਜਾਵੇ ਤੇ ਕਲਾਕਾਰਾਂ। ਗੁਰਦੀਪ ਸਿੰਘ, Punjab Tak, ਖੰਨਾ।